ਹਰਿਆਣਾ ਮੇਨ ਰੋਡ ਉੱਤੇ ਇੱਕ ਗੱਡੀ ਦੀ ਸਫੇਦੇ ਨਾਲ ਟੱਕਰ ਹੋਣ ਦੇ ਕਾਰਨ ਦੋ ਵਿਅਕਤੀਆਂ ਦੇ ਮੌਤ ਹੋਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਇਹ ਵਿਅਕਤੀ ਆਪਣੀ ਪੋਤੀ ਦਾ ਵਿਆਹ ਕਰ ਡੋਲੀ ਵਾਲੀ ਕਾਰ ਪਿੱਛੇ ਆਪਣੀ ਗੱਡੀ ਵਿੱਚ ਜਾ ਰਿਹਾ ਸੀ ਤਾਂ ਅਵਾਰਾ ਪਸ਼ੂ ਅਚਾਨਕ ਸਾਹਮਣੇ ਆਉਣ ਕਾਰਨ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਕਾਰ ਸਫੇਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਇੱਕ ਬਜ਼ੁਰਗ ਤੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਪਾਸੇ ਮਹਿਲਾ ਅਤੇ ਇੱਕ ਬੱਚੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਮੀਡੀਆ ਨਾਲ ਗੱਲ ਕਰਦਿਆਂ ਸ਼ਿਵ ਕੁਮਾਰ ਬਾਵਾ, ਸਾਬਕਾ ਸਰਪੰਚ ਨੇ ਦੱਸਿਆ ਕਿ ਮਰਨ ਵਾਲਾ ਵਿਅਕਤੀ ਰੋਸ਼ਨ ਲਾਲ ਸਾਡੇ ਪਿੰਡ ਦਾ ਸਮਾਜ ਸੇਵੀ ਸੀ, ਜੋ ਆਪਣੇ ਪੋਤੀ ਦਾ ਵਿਆਹ ਕਰ ਡੋਲੀ ਵਾਲੀ ਕਾਰ ਦੇ ਨਾਲ ਜਾ ਰਿਹਾ ਸੀ। ਅਚਾਨਕ accident ਹੋਣ ਕਾਰਨ ਉਸ ਦੀ ਮੌਤ ਹੋ ਗਈ। ਰਾਹਗੀਰਾਂ ਦੀ ਸਹਾਇਤਾ ਨਾਲ ਰੋਸ਼ਨ ਲਾਲ ਦੀ ਪਤਨੀ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਜ਼ੇਰੇ ਇਲਾਜ ਉਹਨਾਂ ਦੀ ਵੀ ਮੌਤ ਹੋਣ ਦੀ ਸੂਚਨਾ ਮਿਲੀ ਹੈ, ਜੋ ਕਿ ਸਾਡੇ ਏਰੀਏ ਲਈ ਬਹੁਤ ਮੰਦਭਾਗੀ ਖਬਰ ਹੈ।
ਸ਼ੀਸ਼ ਬਾਵਾ, ਸਾਡਾ ਇਹ ਨਾਲ ਦਾ ਲੱਗਦਾ ਪਿੰਡ ਆ, ਉੱਥੇ ਦਾ ਸਰਪੰਚ ਆ।
ਠੀਕ ਹੈ ਜੀ।
ਸਾਡੇ ਏਰੀਏ ਦੇ ਕੈਪਟਨ ਰੋਸ਼ਨ ਲਾਲ ਤਾਂ ਉਹਨਾਂ ਦਾ ਜਿਹੜਾ ਪੋਤਰਾ ਸੀਗਾ ਕੈਪਟਨ ਸਾਹਿਲ ਕਟੋਚ। ਕੈਪਟਨ ਰੋਸ਼ਨ ਲਾਲ ਇਸ ਏਰੀਏ ਦੇ ਥੰਮ ਸੋਸ਼ਲ ਵਰਕਰ, ਹਰ ਕਿਸੇ ਦੇ ਦੁੱਖ ਸੁੱਖ 'ਚ ਖੜੇ ਹੋਣ ਵਾਲੇ। ਇਸ ਏਰੀਏ ਨੂੰ ਉਹਨਾਂ ਦੀ ਬਹੁਤ ਘਾਟ ਆ। ਉਹਨਾਂ ਦੀ ਪੋਤੀ ਦੀ ਮੈਰਿਜ ਸੀਗੀ, ਰਾਤ 12 ਵਜੇ ਤਾਈਂ ਅਸੀਂ ਇਕੱਠੇ ਸੀਗੇ। ਮੈਰਿਜ ਤੋਂ ਬਾਅਦ ਘਰ ਲਗਨ ਫੇਰੇ ਹੋਏ, ਡੋਲੀ ਗਈ, ਡੋਲੀ ਦੇ ਨਾਲ ਬ੍ਰਦਰ ਜਾਂਦਾ ਹੁੰਦਾ, ਕੈਪਟਨ ਸਾਹਿਬ ਵੀ ਜਿੱਦ ਕਰਨ ਲੱਗ ਪਏ ਕਿ ਮੈਂ ਵੀ ਪੋਤੀ ਦੇ ਨਾਲ ਫੇਰਾ ਪਾਉਣ ਜਾਣਾ। ਰਿਸ਼ਤੇਦਾਰਾਂ ਨੇ ਵੀ ਰੋਕਿਆ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਪੋਤੇ ਨੂੰ ਨਾਲ ਲਿਆ, ਮਗਰ ਚੱਲ ਗਏ, ਨਾਲ ਦਾਦੀ ਸੀਗੀ, ਇੱਕ ਦੋਹਤਾ ਸੀ, ਇੱਕ ਹੋਰ ਦੋਹਤਾ ਸੀ। ਦੂਸਰੇ ਦੋਹਤੇ ਨੂੰ ਰਸਤੇ 'ਚ ਉਤਾਰ ਦਿੱਤਾ, ਕਹਿੰਦੇ ਕਾਕਾ ਤੂੰ ਪਿੱਛੇ ਕੰਮ ਦੇਖ, ਅਸੀਂ ਜਾ ਕੇ ਆਨੇ। ਜਾਂਦੇ ਪਤਾ ਚੱਲਿਆ ਵੀ ਹਰਿਆਣੇ ਦੇ ਲਾਗੇ ਪੁਲ ਦੇ ਨਾਲ ਟਰੱਕ ਨੂੰ ਕ੍ਰੋਸ ਕਰ ਰਹੇ ਸੀ, ਮੋਹਰਿਓਂ ਗਾਈ ਆਈ, ਗਾਈ ਨੂੰ ਬਚਾਉਂਦਿਆਂ ਨੇ ਜਿਹੜੀ ਗੱਡੀ ਆ ਉਹ ਸਫੈਦੇ ਵਿੱਚ ਵੱਜੀ। ਜਦੋਂ ਸਫੈਦੇ ਵਿੱਚ ਵੱਜੀ ਤਾਂ ਉੱਥੇ ਲੋਕ ਜਿਹੜੇ ਮੌਕੇ ਦੇ ਸੀਗੇ, ਅਸੀਂ ਜਾ ਕੇ ਜਦੋਂ ਦੇਖਿਆ, ਸਾਨੂੰ ਵੀ ਫੋਨ ਆਇਆ, ਜਾ ਕੇ ਦੇਖਿਆ ਕ੍ਰੇਨ ਦੇ ਨਾਲ, ਜੇਸੀਬੀ ਦੇ ਨਾਲ ਉਹਦੇ ਖਿੜਕੀ ਕੱਢੀ ਆ, ਖਿੜਕੀ ਤੋੜ ਕੇ ਉਹਨਾਂ ਨੂੰ ਕੱਢਿਆ। ਮੌਕੇ ਤੇ ਹੀ ਕੈਪਟਨ ਸਾਹਿਬ, ਕੈਪਟਨ ਰੋਸ਼ਨ ਲਾਲ ਤਾਂ ਉਹਨਾਂ ਦਾ ਪੋਤਰਾ ਸਾਹਿਲ ਕਟੋਚ ਮੌਕੇ ਤੇ ਡੈਥ ਹੋ ਗਈ। ਉਹਨਾਂ ਦੀ ਮਿਸਿਜ, ਦਾਦੀ, ਉਹ ਮੌਕੇ ਵਾਲੇ ਹੀ ਦੱਸਦੇ ਸੀ ਵੀ ਉਹ ਵੀ ਐਦਾਂ ਲੱਗਦਾ ਸੀ ਸਾਨੂੰ ਤੇ ਇਹਦੀ ਵੀ ਡੈਥ ਹੋ ਚੁੱਕੀ ਆ, ਪਰ ਕਹਿੰਦੇ ਅਸੀਂ ਉਹਦੀ ਛਾਤੀ ਨੂੰ ਪੁਸ਼ ਕੀਤਾ ਤਾਂ ਸਹਿਕਦੇ ਹੋਏ ਸਾਹ ਆ ਗਏ।
ਸਵਾਰੀ ਦਾ ਪ੍ਰਬੰਧ ਕਰਕੇ ਉਹਨਾਂ ਨੇ ਸਿਵਲ ਹਸਪੀਟਲ ਉਹਨਾਂ ਦੀ ਡੈੱਡ ਬੋਡੀ ਰੱਖੀ, ਦਾਦੀ ਨੂੰ ਸ਼ਿਵਮ ਹਸਪੀਟਲ ਲੈ ਕੇ ਗਏ। ਤੀਸਰਾ ਜਿਹੜਾ ਉਹਨਾਂ ਦਾ ਨਾਲ ਦੋਹਤਾ ਸੀ, ਉਹਨੂੰ ਜਲੰਧਰ ਰੈਫਰ ਕਰ ਦਿੱਤਾ। ਹੁਣ ਹੁਣੇ ਪਤਾ ਲੱਗਾ ਜਿਹੜੇ ਇਲਾਜ ਸੀ ਦਾਦੀ, ਦਾਦੀ ਦੀ ਵੀ ਡੈਥ ਹੋ ਗਈ। ਇਸ ਏਰੀਏ 'ਚ ਬਹੁਤ ਮੰਦਭਾਗੀ ਇਹ ਘਟਨਾ ਹੋਈ ਆ। ਇਸ ਪਰਿਵਾਰ ਕੀ ਸਾਰੇ ਏਰੀਏ ਨੂੰ ਇਸ ਮੌਤ ਦਾ ਬਹੁਤ ਹੀ ਦੁੱਖ ਆ। ਅਸੀਂ ਸਾਰੇ ਹੀ ਇਲਾਕਾ ਨਿਵਾਸੀ ਇਹੀ ਭਗਵਾਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੀਂ।